ਕੌਣ? ਕੌਣ? ਆਹ ਮਹਾਰਾਜ ਵੇਖੋ ਕਿਹੜਾ ਲਿਆ ਗਿਆ ਜੇ। ਭਾਈ, ਤੁਹਾਡਾ ਮੋਟਰਸਾਈਕਲ ਚੋਰੀ ਹੋ ਗਿਆ ਤੇ ਆ ਜਾਓ, ਪਹਿਲਾਂ ਕੰਪਲੇਂਟ ਲਿਖਾ ਲਿਆਈਏ।
ਲੋੜ ਨਹੀਂ ਕੰਪਲੇਂਟ ਲਿਖਾਣ ਦੀ।
ਇਹ ਕਿਸ ਤਰ੍ਹਾਂ ਹੋ ਸਕਦਾ ਜੀ?
ਇਹ ਗੱਡੀ ਲੌਕ ਹੋ ਗਈ ਹੈ, ਇਹ ਹੁਣ ਸਟਾਰਟ ਨਹੀਂ ਹੋਣੀ ਹੈਗੀ ਗੱਡੀ ਜਿੰਨਾ ਚਿਰ ਤੱਕ ਆਪਾਂ ਇੱਥੋਂ ਅਨਲੌਕ
ਇਹ ਤੇ ਭਾਜੀ ਬੜਾ ਜ਼ਬਰਦਸਤ ਸਿਸਟਮ ਆ। ਉਹਦਾ ਲੋਕੇਸ਼ਨ ਵਗੈਰਾ ਵੀ ਆ ਜਾਏਗੀ?
ਲੋਕੇਸ਼ਨ ਲਾਈਵ, ਇਹਦਾ ਮੈਪ ਵੀ ਆਏਗਾ, ਇਹਦਾ ਲਾਈਵ ਮੈਪ ਵੀ, ਜਿੱਥੇ ਗੱਡੀ ਖਲੋਤੀ ਹੋਈ ਹੈ।
ਤੁਹਾਡਾ ਮੋਟਰਸਾਈਕਲ ਕਿੱਥੇ ਇਸ ਟਾਈਮ, ਵਿਖਾਇਓ ਜਰਾ, ਜਿਹੜਾ ਚੋਰ ਲਿਆ ਕੇ ਗਿਆ ਹੁਣੇ।
ਆਹ ਤੁਹਾਡਾ ਮੋਟਰਸਾਈਕਲ।
ਇਹ ਇਹੀ ਗਲੀ 'ਚ ਲੱਗਾ ਹੋਇਆ ਹੈ?
ਇਸੇ ਗਲੀ 'ਚ ਲੱਗਾ ਜੀ, ਬਿਲਕੁਲ।
ਆਓ ਭਾਜੀ, ਚੈੱਕ ਕਰਕੇ ਆਉਂਦੇ ਆ। ਤੇ ਭਾਜੀ, ਇਹ ਦੱਸ ਸਕਦੇ ਜੇ ਕਿ ਜਿਹੜਾ ਮੋਟਰਸਾਈਕਲ ਇਸ ਟਾਈਮ ਕਿੱਥੇ ਹੈਗਾ? ਉਹ ਸਾਹਮਣੇ ਤੇ ਨਹੀਂ ਕਿਤੇ ਲੱਗਾ ਤੁਹਾਡਾ? ਲਓ ਜੀ, ਆਹ ਸਾਹਮਣੇ ਮੋਟਰਸਾਈਕਲ ਵੀ ਲੱਗਾ ਜੇ, ਆ ਚੈੱਕ ਕਰ ਲਓ। ਲਓ ਜੀ, ਆਹ ਦੇਖੋ, ਮੋਟਰਸਾਈਕਲ ਉਤਰੇ ਬੰਦ ਪਿਆ ਹੋਇਆ ਜੇ, ਠੀਕ ਆ। ਤੇ ਹੁਣ ਤੁਹਾਨੂੰ ਭਾਜੀ ਕਰਕੇ ਦੱਸਣਗੇ ਕਿ ਵਾਕਈ ਇਹ ਸੱਚ ਆ।
ਗੱਡੀ ਨੂੰ ਆਪਾਂ ਜਿੰਨੀ ਵਾਰੀ ਮਰਜ਼ੀ ਸਟਾਰਟ ਕਰੀਏ, ਇਹਨੇ ਸਟਾਰਟ ਨਹੀਂ ਹੋਣਾ।
ਸਟਾਰਟ ਨਹੀਂ ਹੋਏਗੀ।
ਇਹਨੂੰ ਆਪਾਂ ਇੱਥੋਂ ਗੱਡੀ ਨੂੰ
ਜਦੋਂ ਅਨਲੌਕ ਕਰਾਂਗੇ,
ਅਨਲੌਕ ਕਰਾਂਗੇ, ਫਿਰ ਆਪਾਂ ਗੱਡੀ ਨੂੰ ਸਟਾਰਟ ਕਰਾਂਗੇ, ਉਸੇ ਟਾਈਮ ਗੱਡੀ
ਉਸੇ ਵੇਲੇ ਗੱਡੀ ਸਟਾਰਟ ਹੋ ਗਈ। ਤਾਂ ਦੋਸਤੋ, ਇਹ ਸੀ GPS system ਜੋ ਹੈ ਵੀਰ ਲਾ ਕੇ ਦਿੰਦਾ ਹੈ, 2500 ਰੁਪਏ ਦਾ ਇੰਸਟਾਲ ਕਰਕੇ ਦਿੰਦਾ। ਤੁਹਾਡੀ ਕਾਰ ਹੋਵੇ ਚਾਹੇ ਬਾਈਕ ਹੋਵੇ, ਇਹਦੇ ਵਿੱਚ ਫੰਕਸ਼ਨ ਵੀ ਬੜੇ ਆ, ਜਿਵੇਂ ਲਾਈਵ ਲੋਕੇਸ਼ਨ ਹੈਗੀ ਆ, 90 ਦਿਨਾਂ ਦਾ ਪਲੇਬੈਕ ਹੈਗਾ ਆ, ਹੋਰ ਇਹਦੇ ਵਿੱਚ ਲੋਕੇਸ਼ਨ ਪਤਾ ਲੱਗ ਜਾਂਦੀ ਆ। ਗੱਡੀ ਤੁਸੀਂ ਆਪਣੇ ਫੋਨ ਤੋਂ ਹੀ ਔਨ ਆਫ ਕਰ ਸਕਦੇ ਹੋ। ਮਿਲੋ ਤੁਸੀਂ, ਇਹ ਥੱਲੇ ਫੋਨ ਨੰਬਰ ਹੈਗਾ ਵੀਰ ਦਾ ਤੇ ਮੱਲੀ ਮਾਰਕੀਟ ਦੇ ਵਿੱਚ ਫਰੈਂਡ ਕੰਪਿਊਟਰ ਦੇ ਨਾਮ ਤੋਂ ਦੁਕਾਨ ਆ। ਆਓ ਤੇ ਆਪਣੀਆਂ ਗੱਡੀਆਂ ਨੂੰ ਸੇਫ ਕਰੋ।